ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Arvinder Singh. Programme hello global Punjab ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਵਿਦੇਸ਼ੀ ਭਾਸ਼ਾ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ ਭਾਰਤ ਦੀਆਂ ਭਾਸ਼ਾਵਾਂ ਨਾਲੋਂ। ਭਾਰਤ ਦੇ ਜਿੰਨੇ ਪ੍ਰਾਂਤ ਨੇ, ਜਿੰਨੀਆਂ ਸਟੇਟਸ ਨੇ, ਉਹਦੇ 'ਚ ਵੱਖੋ ਵੱਖਰੀ ਭਾਸ਼ਾ ਬੋਲੀ ਜਾਂਦੀ ਹੈ ਅਤੇ ਮੰਨਿਆ ਜਾਂਦਾ ਹੈ ਕਿ ਹਰ 40 ਕਿਲੋਮੀਟਰ ਬਾਅਦ ਭਾਸ਼ਾ ਬਦਲ ਜਾਂਦੀ ਹੈ, ਹਰ 40 ਕਿਲੋਮੀਟਰ ਬਾਅਦ ਭਾਰਤ ਦੇ ਵਿੱਚ, ਕਿਉਂਕਿ ਭਾਰਤ ਵੱਖੋ ਵੱਖਰੇ ਰੰਗਾਂ ਦਾ ਗੁਲਦਸਤਾ ਆ, ਵੱਖੋ ਵੱਖਰੇ ਫੁੱਲ ਉਹਦੇ 'ਚ ਹੁੰਦੇ ਆ। ਅਤੇ ਹੁਣ punjab ਦੇ ਵਿੱਚ 4 ਕੁ ਦਿਨ ਪਹਿਲਾਂ ਇੱਕ ਆਰਡਰ ਪਾਸ ਹੋਏ ਕਿ ਪੰਜਾਬੀ ਟੀਚਰ ਜਾਂ punjab ਦੇ ਸਕੂਲਾਂ ਦੇ ਵਿੱਚ ਜੋ ਅਧਿਆਪਕ ਨੇ ਉਹ ਤੇਲਗੂ ਸਿਖਾਉਣਗੇ। ਤੇਲਗੂ ਆਂਧਰਾ ਪ੍ਰਦੇਸ਼ ਦੇ ਵਿੱਚ ਜਾਂ ਤੇਲੰਗਾਨਾ ਦੇ ਵਿੱਚ ਬੋਲੀ ਜਾਂਦੀ ਭਾਸ਼ਾ ਆ। ਆਂਧਰਾ ਪ੍ਰਦੇਸ਼ ਉਹ ਰਾਜ ਆ ਜਿੱਥੇ ਬਹੁਤ ਵਿਕਸਿਤ ਸ਼ਹਿਰ ਨੇ ਅਤੇ ਉੱਥੇ ਸਾਡੇ punjab ਦੇ ਬੱਚੇ ਜਿਹੜੇ IT sector ਦੇ ਵਿੱਚ ਨੇ, ਉਹ ਪੜ੍ਹ ਲਿਖ ਕੇ ਨੌਕਰੀਆਂ ਕਰਨ ਜਾਂਦੇ ਨੇ, ਚੰਗੇ ਚੰਗੇ ਵੱਡੇ ਵੱਡੇ ਪੈਕੇਜ ਨੇ ਉੱਥੇ। ਆਂਧਰਾ ਪ੍ਰਦੇਸ਼ ਅਤੇ ਤੇਲੰਗਾਨਾ, ਆਂਧਰਾ ਪ੍ਰਦੇਸ਼ ਉਹ ਸਟੇਟ ਹੈ ਜਿੱਥੇ ਦੀ ਇਸ ਵੇਲੇ ਸੱਤਾਧਾਰੀ ਪਾਰਟੀ ਕਰਕੇ ਜਾਂ ਜਿਹੜੇ TDP Telugu Desam party ਜਿਹੜੀ ਜਿੱਤੀ ਸੀ ਬਹੁਤ ਸੀਟਾਂ ਲੋਕ ਸਭਾ ਦੇ ਵਿੱਚ, ਉਹਨਾਂ ਦੇ ਕਰਕੇ ਭਾਰਤ ਦੀ ਸਰਕਾਰ ਬਣੀ ਹੋਈ ਹੈ। ਸੋ ਆਦਾਨ ਪ੍ਰਦਾਨ ਭਾਸ਼ਾਵਾਂ ਦੇ ਰਾਹੀਂ ਹੀ ਹੁੰਦਾ ਆ। ਜਦੋਂ ਭਾਸ਼ਾ ਵਿਕਸਿਤ ਨਹੀਂ ਹੋਈ ਸੀ ਉਦੋਂ ਵੀ ਗੱਲਾਂ ਬਾਤਾਂ ਹੁੰਦੀਆਂ ਸੀ, ਇਸ਼ਾਰਿਆਂ ਦੇ ਨਾਲ ਹੁੰਦੀਆਂ ਸੀ, ਹੌਲੀ ਹੌਲੀ ਸ਼ਬਦ ਬਣਨੇ ਸ਼ੁਰੂ ਹੋਏ ਅਤੇ ਹੁਣ ਉਹਨਾਂ ਸ਼ਬਦਾਂ ਰਾਹੀਂ ਭਾਸ਼ਾਵਾਂ ਹੁੰਦੀਆਂ ਨੇ। ਪਰ ਸਾਡੇ ਮੁਲਕ ਦੇ ਵਿੱਚ ਸਮੱਸਿਆ ਇਹ ਆ ਰਹੀ ਹੈ ਕਿ ਸਭ ਤੋਂ ਪਹਿਲਾਂ ਅਸੀਂ ਕਹਿੰਦੇ ਸੀ ਜੀ ਸਾਡਾ ਸਿਲੇਬਸ ਜਿਹੜਾ ਆ ਉਹ ਪੰਜਾਬੀ 'ਚ ਹੋ ਜੇ, ਹਿੰਦੀ 'ਚ ਹੋ ਜੇ, ਯਾਨੀ ਕਿ ਸਾਡੀਆਂ ਮੇਨ ਭਾਸ਼ਾਵਾਂ ਦੇ ਵਿੱਚ ਉਹ ਸਬਜੈਕਟਸ ਜਿੰਨੇ ਆ ਉਹ ਹੋਣੇ ਚਾਹੀਦੇ ਆ। ਜਿੰਨੇ ਵਿਸ਼ੇ ਅਸੀਂ ਪੜ੍ਹਦੇ ਹਾਂ ਸਕੂਲਾਂ ਦੇ ਵਿੱਚ ਉਹ ਸਾਡੀ ਆਪਣੀ ਭਾਸ਼ਾ ਦੇ ਵਿੱਚ ਹੋਣ ਤਾਂ ਸਾਨੂੰ ਕਹਿੰਦੇ ਪੜ੍ਹਨਾ ਸੌਖਾ ਹੋਊਗਾ। ਪਰ ਉਹ ਪੜ੍ਹਨਾ ਹੋਰ ਜ਼ਿਆਦਾ ਔਖਾ ਹੋ ਗਿਆ ਕਿਉਂਕਿ ਅੰਗਰੇਜ਼ੀ ਬਹੁਤ ਸਰਲ ਤਰੀਕੇ ਦੇ ਨਾਲ ਸਾਇੰਸ ਅਤੇ ਮੈਥਮੈਟਿਕਸ ਸਮਝਾ ਦਿੰਦੀ ਹੈ ਤੁਹਾਨੂੰ। ਇਤਿਹਾਸ ਵਰਗੇ ਜਾਂ ਸੋਸ਼ਲ ਸਾਇੰਸ ਵਰਗੇ ਸਬਜੈਕਟ ਤਾਂ ਪੜ੍ਹੇ ਜਾ ਸਕਦੇ ਆਪਣੀ ਭਾਸ਼ਾ ਦੇ ਵਿੱਚ, ਪਰ ਸਾਇੰਸ ਅਤੇ ਮੈਥਸ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਸਮੱਸਿਆ ਆਉਂਦੀ। ਈਵਨ ਫਿਜ਼ਿਕਸ ਦੇ ਵਿੱਚ ਵੀ ਸਮੱਸਿਆ ਆਉਂਦੀ ਹੈ ਕਿਉਂਕਿ ਬਹੁਤ ਸਾਰੀਆਂ ਰਚਨਾਵਾਂ, ਬਹੁਤ ਸਾਰੀਆਂ ਕਿਤਾਬਾਂ, ਬਹੁਤ ਸਾਰੀਆਂ ਕਾਢਾਂ ਜਿੰਨੇ ਐਕਸਪੈਰੀਮੈਂਟਸ ਹੋਏ ਨੇ, ਬਾਹਰਲੇ ਮੁਲਕਾਂ ਦੇ ਵਿੱਚ ਹੋਏ ਨੇ ਤੇ ਉਹੀ ਫਾਰਮੂਲੇ ਸਾਨੂੰ ਯਾਦ ਕਰਵਾਏ ਜਾਂਦੇ ਨੇ ਤੇ ਉਹ ਸਾਡੀ ਜ਼ਿੰਦਗੀ 'ਚ ਕੰਮ ਵੀ ਆਉਂਦੇ ਨੇ। ਉਹਨਾਂ ਨੂੰ ਪੰਜਾਬੀ 'ਚ ਉਲਥਾ ਕਰਨਾ, ਹਿੰਦੀ 'ਚ ਉਲਥਾ ਕਰਨਾ ਥੋੜ੍ਹਾ ਮੁਸ਼ਕਲ ਲੱਗਦਾ ਆ ਤੇ ਵਿਦਿਆਰਥੀਆਂ ਨੂੰ ਵੀ ਪੜ੍ਹਨਾ ਮੁਸ਼ਕਲ ਲੱਗਦਾ ਆ। ਹੁਣ ਇੱਕ ਸਰਕੂਲਰ ਜਾਰੀ ਹੋਇਆ ਯੂਨੀਅਨ ਮਿਨਿਸਟਰੀ ਆਫ ਐਜੂਕੇਸ਼ਨ ਵੱਲੋਂ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਇਹ ਸਰਕੂਲਰ ਜਾਰੀ ਹੋ ਗਿਆ ਕਿ ਇੱਕ ਭਾਸ਼ਾ ਦਾ ਕੈਂਪ ਹਫ਼ਤੇ ਦਾ, ਜਿਹਦੇ 6ਵੀਂ ਤੋਂ 10ਵੀਂ ਤੱਕ ਦੇ ਪੰਜਾਬ ਸਕੂਲ ਦੇ ਬੱਚੇ ਤੇਲਗੂ ਦੇ ਬੇਸਿਕਸ, ਯਾਨੀ ਕਿ ਚੀਜ਼ਾਂ ਉਹਦੀਆਂ ਸਿੱਖਣਗੇ। ਉਹਦੇ 'ਚ ਨੰਬਰ, ਅਲਫਾਬੈਟਸ, ਜਿੱਦਾਂ ਸਾਡੇ ਊੜਾ ਐੜਾ ਆ ਸਾਡੇ ਕੋਲੇ ਤੇ ਉਹਨਾਂ ਦੇ ਜੋ ਨੇ ਅਲਫਾਬੈਟਸ ਨੇ, ਡਿਜਿਟਸ, ਗ੍ਰੀਟਿੰਗਸ ਹੋ ਗਈਆਂ, ਕਿੱਦਾਂ ਕਿਸੇ ਨੂੰ ਹੈਲੋ ਕਹਿਣਾ ਆ, ਕਿੱਦਾਂ ਕਿਸੇ ਨੂੰ ਪ੍ਰਣਾਮ ਕਰਨਾ ਆ, ਐਕਸਪ੍ਰੈਸ਼ਨਸ ਹੋ ਗਏ, ਕਨਵਰਸੇਸ਼ਨਸ, ਉਹਨਾਂ ਦੇ ਗੀਤ, ਆਰਟ, ਡਾਂਸ, ਮਿਊਜ਼ਿਕ, ਲੋਕਲ ਖਾਣੇ ਦੇ ਨਾਮ, ਆਂਧਰਾ ਪ੍ਰਦੇਸ਼ ਦੇ ਵਿੱਚ ਲੋਕ ਕੀ ਖਾਂਦੇ ਨਾਮ ਕੀ ਨੇ, ਫਰੂਟਸ ਤੇ ਵੈਜੀਟੇਬਲਸ ਨੂੰ ਉੱਥੇ ਕੀ ਕਹਿੰਦੇ ਆ, ਉੱਥੇ ਕੀ ਖਾਂਦੇ ਆ ਜ਼ਿਆਦਾ, ਲੋਕਲ ਹੀਰੋ ਕੌਣ ਨੇ ਉਹਨਾਂ ਦੇ, ਆਰਮਡ ਫੋਰਸਸ ਦੇ ਵਿੱਚ ਕੌਣ ਜ਼ਿਆਦਾ ਉੱਥੇ ਅਚੀਵਮੈਂਟਸ ਕਰ ਚੁੱਕਿਆ, ਫਰੀਡਮ ਫਾਈਟਰ ਜਿਹੜੇ ਨੇ, ਕਲਚਰਲ ਐਪਰੀਸ਼ੀਏਸ਼ਨ ਇਨ ਤੇਲਗੂ, ਸੱਭਿਆਚਾਰਕ ਤੌਰ ਦੇ ਉੱਤੇ ਕਿਸ ਚੀਜ਼ ਨੂੰ ਵਧੀਆ ਮੰਨਿਆ ਜਾਂਦਾ ਹੈ, ਕਿਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਜਾਂਦਾ ਆ, ਕੀ ਉਹਨਾਂ ਦੀ ਸੱਭਿਅਤਾ ਆ। ਇਹ ਚੀਜ਼ਾਂ ਸਾਡੇ ਪੰਜਾਬ ਦੇ ਸਿਖਾਉਣੀਆਂ ਤੇ ਇਸ ਪ੍ਰੋਗਰਾਮ ਤਹਿਤ ਪ੍ਰਦੇਸ਼ ਪੰਜਾਬੀ ਨੂੰ ਸਿਖਾਊਗਾ। ਜੇ ਪੰਜਾਬ ਦੇ ਵਿੱਚ ਤੇ ਕਲਾਸਾਂ ਲੱਗਣੀਆਂ ਤਾਂ ਆਂਧਰਾ ਪ੍ਰਦੇਸ਼ ਦੇ ਵਿੱਚ ਉੱਥੇ ਦੇ ਸਰਕਾਰੀ ਸਕੂਲ 'ਚ ਪੰਜਾਬੀ ਦੀਆਂ ਕਲਾਸਾਂ ਵੀ ਲੱਗਣਗੀਆਂ। ਸੋ ਜਿੰਨੀਆਂ ਵੀ ਭਾਸ਼ਾਵਾਂ ਨੇ ਭਾਰਤ ਦੇ ਵਿੱਚ, ਉਹਨਾਂ ਨੂੰ ਆਪਸ ਦੇ ਵਿੱਚ ਕਲਚਰਲ ਸਾਂਝ, ਸੱਭਿਆਚਾਰਕ ਸਾਂਝ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਪ੍ਰੋਗਰਾਮ ਰਾਹੀਂ। ਇਹਦੇ 'ਚ ਜੰਮੂ ਕਸ਼ਮੀਰ ਤੇ ਲਦਾਖ ਨੂੰ ਤਾਮਿਲਨਾਡੂ ਦੇ ਨਾਲ ਕੀਤਾ ਗਿਆ ਆ ਕਿ ਤਾਮਿਲ ਭਾਸ਼ਾ ਉੱਥੇ ਸਿਖਾਈ ਜਾਊਗੀ ਤੇ ਜੰਮੂ ਕਸ਼ਮੀਰ ਦੀ ਭਾਸ਼ਾ ਡੋਗਰੀ ਹੋਊਗੀ ਜਾਂ ਹੋਰ ਜਿਹੜੀਆਂ ਭਾਸ਼ਾਵਾਂ ਨੇ, ਬੜੀ ਮਿੱਠੀ ਬੋਲੀ ਹੈ ਜੰਮੂ ਦੀ ਤੇ ਕਸ਼ਮੀਰ ਦੀ, ਤੇ ਉਹ ਤਾਮਿਲਨਾਡੂ ਸਿਖਾਈ ਜਾਊਗੀ। ਇੱਦਾਂ ਹੀ ਹਿਮਾਚਲ ਪ੍ਰਦੇਸ਼ ਨੂੰ ਕੇਰਲਾ ਦੇ ਨਾਲ ਐਕਸਚੇਂਜ ਕੀਤਾ ਆ, ਉੱਤਰਾਖੰਡ ਨੂੰ ਕਰਨਾਟਕਾ ਦੇ ਨਾਲ, haryana ਤੇਲੰਗਾਨਾ ਦੇ ਨਾਲ, ਰਾਜਸਥਾਨ ਅਸਾਮ ਦੇ ਨਾਲ, ਯਾਨੀ ਕਿ ਅਸਾਮੀ ਰਾਜਸਥਾਨ 'ਚ ਸਿਖਾਈ ਜਾਊਗੀ ਤੇ ਰਾਜਸਥਾਨੀ ਅਸਾਮੀਜ਼ ਦੇ ਵਿੱਚ ਸਿਖਾਈ ਜਾਊਗੀ, ਉੱਥੇ ਦਾ ਸੱਭਿਆਚਾਰ, ਭਾਸ਼ਾ, ਅਲਫਾਬੈਟਸ, ਜੋ ਕੁਝ ਵੀ ਹੈ।
ਗੁਜਰਾਤ ਤੇ ਛੱਤੀਸਗੜ੍ਹ, ਮਹਾਰਾਸ਼ਟਰਾ ਤੇ ਉੜੀਸਾ, ਉੜੀਆ ਤੇ ਮਰਾਠੀ ਭਾਸ਼ਾ। ਗੋਆ ਨੂੰ ਝਾਰਖੰਡ ਦੇ ਨਾਲ ਕੀਤਾ ਗਿਆ ਜੀ। ਦਿੱਲੀ ਨੂੰ ਸਿੱਕਿਮ ਦੇ ਨਾਲ ਕੀਤਾ ਗਿਆ, ਸਾਡਾ ਈਸਟਰਨ ਸਟੇਟ ਹੈ, ਬੜਾ ਖੂਬਸੂਰਤ। ਮੱਧ ਪ੍ਰਦੇਸ਼ ਤੇ ਮਨੀਪੁਰ ਤੇ ਨਾਗਾਲੈਂਡ, ਇਹਨਾਂ ਨਾਲ ਐਕਸਚੇਂਜ ਕੀਤੇ ਗਏ ਆ। ਸੋ ਇਹਨਾਂ ਦਾ ਕਿੰਨਾ ਕੁ ਲਾਭ ਹੋ ਸਕਦਾ ਆ, ਕੋਈ ਸ਼ੱਕ ਨਹੀਂ, ਪ੍ਰੋਗਰਾਮ ਨਿਵੇਕਲਾ ਆ, ਵੱਖਰੇ ਤਰੀਕੇ ਦਾ ਆ। ਭਾਜਪਾ ਨੇ ਜੋ ਉਪਰਾਲਾ ਸ਼ੁਰੂ ਕੀਤਾ ਆ, ਇਹਦੇ ਨਾਲ ਸਾਨੂੰ ਘੱਟੋ ਘੱਟ ਭਾਰਤ ਦੇ ਵੱਖੋ ਵੱਖ ਵੰਨਗੀਆਂ ਪਤਾ ਲੱਗਣਗੀਆਂ। ਪਰ ਦੂਜੇ ਪਾਸੇ CBSE ਦੇ ਵੀ ਕਈ ਰੂਲ ਨੇ। CBSE ਕਹਿੰਦੀ ਹੈ ਭਾਈ ਜੇ ਤੁਸੀਂ ਆਪਣੀ ਮਾਤਰ ਭਾਸ਼ਾ ਦੇ ਵਿੱਚ ਪੜ੍ਹਨਾ ਆ ਤੇ ਦੂਜੇ ਪਾਸੇ ਕਹਿੰਦੇ ਤੁਸੀਂ ਨਾਲ ਹਿੰਦੀ ਲੈ ਲਓ ਜਾਂ ਤੁਸੀਂ ਹਿੰਦੀ ਦੇ ਨਾਲ ਆਪਣੀ ਮਾਤਰ ਭਾਸ਼ਾ ਲੈ ਸਕਦੇ ਹੋ। ਉਹ ਨੈਸ਼ਨਲ ਐਜੂਕੇਸ਼ਨ ਪ੍ਰੋਗਰਾਮ 2020 ਹੈ, ਉਹਨੂੰ ਆਧਾਰ ਬਣਾਇਆ ਗਿਆ ਆ। ਉਹਦੇ 'ਚ ਕਹਿੰਦੇ ਸੈਕੰਡਰੀ ਸਿੱਖਿਆ ਬੋਰਡ ਜਿਹੜੀ CBSE ਹੈ, ਸਾਡਾ ਕੇਂਦਰੀ ਸੈਕੰਡਰੀ ਸਿੱਖਿਆ ਬੋਰਡ CBSE ਇੱਕ ਬੋਰਡ ਹੈ ਜੀ, ਅਤੇ ਉਹਨਾਂ ਤੋਂ ਜਾਣੂ ਕਰਵਾਉਣ ਲਈ ਮਾਂ ਪਿਓ ਨੂੰ ਸਕੂਲਾਂ ਦੇ ਵਿੱਚ ਜਦੋਂ ਬੁਲਾਇਆ ਗਿਆ ਅਤੇ ਮਾਂ ਪਿਓ ਚਾਹੁੰਦੇ ਸੀ ਕਿ 10ਵੀਂ ਅਤੇ ਇਸ ਤੋਂ ਉੱਪਰ ਦੀਆਂ ਜਮਾਤਾਂ 'ਚ ਹਿੰਦੀ ਦੀ ਬਜਾਏ ਫੋਰਨ ਲੈਂਗੁਏਜਿਸ, ਵਿਦੇਸ਼ੀ ਭਾਸ਼ਾਵਾਂ ਪੜ੍ਹਾਈਆਂ ਜਾਣ, ਜਿੱਦਾਂ ਜਰਮਨ, ਫਰੈਂਚ, ਸਪੈਨਿਸ਼। ਇੰਗਲਿਸ਼ ਤਾਂ ਚਲੋ ਪੂਰੇ ਵਿਸ਼ਵ ਦੀ ਭਾਸ਼ਾ ਬਣ ਚੁੱਕੀ ਹੈ ਆਲਰੇਡੀ। ਅਤੇ ਉੱਥੇ ਥੋੜ੍ਹਾ ਕਨਫਲਿਕਟ ਦੇਖਣ ਨੂੰ ਮਿਲਿਆ। ਕਹਿੰਦੇ ਪਹਿਲਾਂ ਹਿੰਦੀ 'ਚ ਜਿਹੜੇ ਬੱਚੇ ਵੱਧ ਨੰਬਰ ਲੈ ਜਾਂਦੇ ਸੀ, ਮਾਰਕਸ ਲੈ ਜਾਂਦੇ ਸੀਗੇ, ਉਹਨਾਂ ਨੂੰ ਅੱਜ ਕੱਲ੍ਹ ਮੁਸ਼ਕਲ ਆ ਰਹੀ ਹੈ। ਹਿੰਦੀ 'ਚ ਜਾਂ ਪੰਜਾਬੀ 'ਚ ਕਹਿ ਲਓ, ਪੰਜਾਬ ਦੇ ਸਕੂਲਾਂ ਦੇ ਵਿੱਚ ਉਹ ਬੱਚਿਆਂ ਨੂੰ ਔਖੀ ਲੱਗਦੀ ਆ ਅਤੇ ਅੰਗਰੇਜ਼ੀ 'ਚ ਨੰਬਰ ਉਹਨਾਂ ਦੇ ਵੱਧ ਆਉਂਦੇ ਆ। ਕਈ ਸਟੂਡੈਂਟਸ ਇਹੋ ਜਿਹੇ ਨੇ। ਮਾਫ ਕਰਿਓ, ਮੈਂ ਵੀ ਉਹੋ ਜਿਹਾ ਵਿਦਿਆਰਥੀ ਰਿਹਾ, ਮੇਰੇ ਅੰਗਰੇਜ਼ੀ 'ਚ ਵੱਧ ਨੰਬਰ ਆਉਂਦੇ ਸੀ ਅਤੇ ਜਦੋਂ ਹਿੰਦੀ 'ਚ ਜਾਂ ਪੰਜਾਬੀ 'ਚ ਥੋੜ੍ਹੇ ਘੱਟ ਆਉਂਦੇ ਸੀ, ਮੈਨੂੰ ਵੀ ਮਹਿਸੂਸ ਹੁੰਦੀ ਸੀ ਗੱਲ ਇਹ। ਪਰ ਇਹ ਸੱਚਾਈ ਹੈ ਜੀ। ਇਹ ਇਸ ਵੇਲੇ ਜੋ ਪੰਜਾਬ ਦੇ ਵਿੱਚ ਸਕੂਲ ਚੱਲ ਰਹੇ ਨੇ ਜਾਂ ਹੋਰ ਰਾਜਾਂ ਦੇ ਵਿੱਚ ਜੋ ਸਕੂਲ ਚੱਲ ਰਹੇ ਨੇ, ਅਤੇ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੂੰ ਛੱਡ ਕੇ ਪਹਿਲਾਂ CBSE ਵੱਲ ਨੂੰ ਗਏ, ਫਿਰ ਅਸੀਂ ICSE ਵੱਲ ਨੂੰ ਜਾ ਰਹੇ ਹਾਂ ਕਿ ਇਹ ਜੀ ਜਿਹੜੀ ਵੀ ਉੱਚ ਪੱਧਰੀ ਸਿੱਖਿਆ ਆ ਉਹ ਵੱਡੇ ਸਕੂਲਾਂ 'ਚ ਹੀ ਮਿਲਦੀ ਹੈ ਜਾਂ ਵੱਡੇ ਬੋਰਡਾਂ ਦੇ ਵਿੱਚ ਮਿਲਦੀ ਆ। ਸੋ ਇਹ ਸਮੱਸਿਆ ਆ ਰਹੀ ਹੈ ਅਤੇ ਇਹਦੇ 'ਚ ਮਾਂ ਪਿਓ ਕਹਿੰਦੇ ਜੀ ਇਹ ਵਿਹਾਰਕ ਤੌਰ 'ਤੇ ਇਸ ਸਮੱਸਿਆ ਦੇ ਹੱਲ ਲਈ ਸਾਨੂੰ ਕੀ ਕਰਨਾ ਚਾਹੀਦਾ ਆ। ਉਹ ਕਹਿੰਦੇ ਆ ਕਿ ਵਿਦੇਸ਼ੀ ਭਾਸ਼ਾਵਾਂ ਜੇ ਉਹ ਸਿੱਖਣਗੇ, ਫਰੈਂਚ ਸਿੱਖ ਲੈਣ, ਸਪੈਨਿਸ਼ ਸਿੱਖ ਲੈਣ, ਜਾਂ ਜਰਮਨ ਸਿੱਖ ਲੈਣ, ਉਹਦੇ ਨਾਲ ਤਾਂ ਜਾ ਕੇ ਉਹਨਾਂ ਨੂੰ ਬੈਟਰ ਪ੍ਰੋਸਪੈਕਟਸ ਨੇ, ਬਾਹਰ ਜਾ ਕੇ ਉਹ ਜੌਬਸ ਲੈ ਸਕਦੇ ਨੇ। ਜਿੱਦਾਂ ਕੈਨੇਡਾ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਫਰੈਂਚ ਨੂੰ ਤਰਜੀਹ ਦਿੱਤੀ ਜਾਂਦੀ ਹੈ, ਫਰੈਂਚ ਸਟੇਟਸ ਨੇ ਕਈ ਕਿਊਬੈਕ ਵਰਗੇ, ਅਤੇ ਉੱਥੇ ਤਾਂ ਉਹਦਾ ਫਾਇਦਾ ਹੋਊਗਾ। ਹੁਣ ਜਿਹੜੇ ਬੱਚੇ ਨੇ ਤੇਲਗੂ ਸਿੱਖ ਲਈ, ਉਹਨੂੰ ਇੱਧਰ ਆ ਕੇ ਕੀ ਲਾਭ ਹੋਊਗਾ ਇਹ ਨਹੀਂ ਪਤਾ। ਵਾ ਭਾਰਤ ਦੇ ਵਿੱਚ ਆਦਾਨ ਪ੍ਰਦਾਨ ਗੱਲ ਦੇਖਣ ਨੂੰ ਬੜੀ ਸੋਹਣੀ ਲੱਗਦੀ ਹੈ, ਸੁਣਨ ਨੂੰ ਬਹੁਤ ਸੋਹਣੀ ਲੱਗਦੀ ਹੈ, ਅਤੇ ਜੇ ਇਹਨੂੰ ਤੁਸੀਂ ਵਿਜ਼ੂਅਲਾਈਜ਼ ਕਰਦੇ ਹੋ, ਇਹਨੂੰ ਪਿਕਚਰਾਈਜ਼ ਕਰਦੇ ਹੋ ਤਾਂ ਬਹੁਤ ਖੂਬਸੂਰਤ ਲੱਗਦੀ ਆ ਕਿ ਭਾਰਤ ਦੀਆਂ 28 29 ਸਟੇਟਸ ਜਿੰਨੀਆਂ ਹੈਗੀਆਂ ਪਲੱਸ ਯੂਨੀਅਨ ਟੈਰੀਟਰੀਜ਼ ਹੈਗੀਆਂ, ਉਹਨੂੰ ਇੱਕ ਗੁਲਦਸਤੇ ਦੀ ਤਰ੍ਹਾਂ ਸਜਾਉਣ ਦੀ ਕੋਸ਼ਿਸ਼ ਕੀਤੀ ਹੈ ਸਰਕਾਰ ਨੇ, ਕੇਂਦਰ ਸਰਕਾਰ ਨੇ ਰਾਜ ਸਰਕਾਰਾਂ ਦੇ ਨਾਲ ਆਦਾਨ ਪ੍ਰਦਾਨ ਦਾ ਪ੍ਰੋਗਰਾਮ ਸ਼ੁਰੂ ਕਰਕੇ। ਅਤੇ ਕਲਚਰਲੀ ਤਾਂ ਉਹ ਚੀਜ਼ ਅੱਛੀ ਹੈ, ਪਰ ਪ੍ਰੈਕਟੀਕਲੀ ਜਿਹੜੇ ਗਰੋਇੰਗ ਐਸਪੈਕਟ ਨੇ, ਪੋਜ਼ੀਟਿਵ ਐਸਪੈਕਟ ਨੇ, ਵਿਦਿਆਰਥੀਆਂ ਨੇ ਅਗਾਂਹ ਜਾ ਕੇ ਨੌਕਰੀਆਂ ਲੈਣੀਆਂ ਨੇ, ਉਹਨਾਂ ਦਾ ਕੀ ਬਣੂਗਾ? ਇੱਕ ਗੱਲ ਜ਼ਰੂਰ ਹੈ ਕਿ ਜੇ ਪੰਜਾਬ ਦੇ ਬੱਚੇ ਤੇਲਗੂ ਸਿੱਖ ਰਹੇ ਨੇ ਤਾਂ ਉਹਨਾਂ ਨੂੰ ਆਂਧਰਾ ਪ੍ਰਦੇਸ਼ ਜਾ ਕੇ ਤਾਂ ਜ਼ਰੂਰ ਸੌਖਾ ਹੋਊਗਾ, ਅਤੇ ਜੇ ਆਂਧਰਾ ਪ੍ਰਦੇਸ਼ IT ਹੱਬ ਹੈਗਾ, ਸਾਨੂੰ ਪਤਾ ਆ ਇਸ ਚੀਜ਼ ਦਾ, ਪਿੱਛੇ ਸਰਕਾਰ ਤੋਂ ਉਹਨਾਂ ਨੇ ਵੱਡੀਆਂ ਗ੍ਰਾਂਟਾਂ ਵੀ ਲਈਆਂ ਨੇ IT ਦੇ ਨਾਮ 'ਤੇ, ਅਤੇ ਜੇ ਬੱਚਿਆਂ ਨੂੰ ਉੱਥੇ ਹੀ ਨੌਕਰੀਆਂ ਵੱਧ ਮਿਲਦੀਆਂ ਨੇ ਤਾਂ ਕੀ ਹਰਜ ਹੈ? ਅਮਰੀਕਾ ਵਾਲਿਆਂ ਦਾ, ਆਸਟ੍ਰੇਲੀਆ ਵਾਲਿਆਂ ਦਾ, ਵੱਡੀਆਂ ਵੱਡੀਆਂ ਜਿੰਨੇ ਕੰਪਨੀਆਂ ਨੇ ਉਹਨਾਂ ਦੇ ਬੈਕਅਪ ਸਾਰੇ ਭਾਰਤ ਦੇ ਵਿੱਚ ਹੁੰਦੇ ਆ ਜ਼ਿਆਦਾਤਰ, ਜਾਂ ਹੋਰ ਕੰਟਰੀਜ਼ 'ਚ ਵੀ ਹੁੰਦੇ ਹੋਣਗੇ, ਫਿਲੀਪੀਨਸ 'ਚ ਵੀ ਹੈਗੇ ਆ। ਅਤੇ ਇੱਕ ਤਾਂ ਪੋਜ਼ੀਟਿਵ ਗੱਲ ਇਹ ਹੈਗੀ ਹੈ ਕਿ ਭਾਰਤ ਦੇ ਨਿਆਣਿਆਂ ਨੂੰ ਭਾਰਤ 'ਚ ਨੌਕਰੀ ਮਿਲ ਸਕਦੀ ਹੈ ਜੇ ਉਹਨਾਂ ਨੂੰ। ਦੂਜੀ ਗੱਲ ਹੈ, ਜੇ ਅਸੀਂ ਇੱਕ ਸਟੇਟ ਤੋਂ ਦੂਜੇ ਸਟੇਟ ਜਾਂਦੇ ਹਾਂ, ਸਾਨੂੰ ਥੋੜ੍ਹੀ ਬਹੁਤ ਸੱਭਿਅਤਾ ਦਾ ਪਤਾ ਹੁੰਦਾ ਉੱਥੇ ਦਾ, ਤਾਂ ਆਸਾਨ ਹੋ ਜਾਂਦਾ ਉੱਥੇ ਰਹਿਣਾ। ਕਈ ਬੱਚੇ ਸਾਡੇ ਬੰਗਲੌਰ ਜਾ ਕੇ ਰਹਿ ਰਹੇ ਆ, ਸਾਨੂੰ ਪਤਾ ਆ, ਚੰਗੀਆਂ ਤਨਖਾਹਾਂ ਲੈ ਰਹੇ ਆ, ਅਤੇ ਜੇ ਉੱਥੇ ਵਾਲਿਆਂ ਨੂੰ ਪੰਜਾਬੀ ਆ ਜੂਗੀ ਤਾਂ ਉਹਨਾਂ ਨੂੰ ਵੀ ਕਮਿਊਨੀਕੇਸ਼ਨ ਸੌਖਾ ਹੋ ਜੂਗਾ, ਇਹ ਫਾਇਦਾ ਆ। ਪਰ ਦੂਜੇ ਪਾਸੇ ਜਿਹੜੇ ਲੋਕ ਇਹ ਸੋਚਦੇ ਆ ਕਿ ਭਾਈ ਅਸੀਂ ਤਾਂ ਭੇਜਣੇ ਬਾਹਰ ਨੇ, ਬਾਹਰਲੇ ਮੁਲਕਾਂ 'ਚ ਭੇਜਣੇ ਆ, ਉੱਥੇ ਕੀ ਸਿਚੁਏਸ਼ਨ ਹੈ? ਹਾਲਾਂਕਿ ਭਾਰਤ ਦੀਆਂ ਕੰਪਨੀਆਂ, ਮੈਂ ਦੁਬਾਰਾ ਦੱਸ ਦਿੰਦਾ, ਉੱਥੇ ਜੇ ਐਪਲ ਉੱਥੇ ਪ੍ਰੋਡਕਸ਼ਨ ਕਰਨ ਦੀ ਸੋਚਦਾ ਆ ਜਾਂ ਹੋਰ ਵੱਡੀਆਂ ਕੰਪਨੀਆਂ ਉੱਥੇ ਪ੍ਰੋਡਕਸ਼ਨ ਕਰਨ ਬਾਰੇ ਸੋਚ ਰਹੀਆਂ ਨੇ ਜਾਂ ਕਰ ਵੀ ਰਹੀਆਂ ਨੇ, ਤਾਂ ਉੱਥੇ ਵੀ ਮਾਹੌਲ ਬਿਲਕੁਲ ਫੋਰਨ ਵਰਗਾ ਹੀ ਆ ਉਹਨਾਂ ਕਾਰਪੋਰੇਟ ਆਫਿਸਿਸ ਦੇ ਵਿੱਚ। ਪਰ ਸਮੱਸਿਆ ਇਹ ਹੈ ਕਿ ਪੇਰੈਂਟਸ ਕਹਿੰਦੇ ਕਿ ਭਾਈ ਨਹੀਂ, ਇਹਨਾਂ ਨੂੰ ਛੱਡੋ ਜੀ, ਹਿੰਦੀ ਨੂੰ ਛੱਡੋ, ਜਿਹੜੀ ਮਾਤਰ ਭਾਸ਼ਾ ਹੈ ਉਹ ਹੋ ਗਈ, ਜਾਂ ਅੰਗਰੇਜ਼ੀ ਜਿਹੜੇ ਸਬਜੈਕਟ ਪੜ੍ਹੇ ਉਹ ਹੋ ਗਏ, ਠੀਕ ਹੈ, ਉਸ ਤੋਂ ਬਾਅਦ ਸਾਨੂੰ ਤੁਸੀਂ ਕੋਈ ਹੋਰ ਲੈਂਗੁਏਜ ਸਿਖਾਓ। ਔਰ ਉਹਨਾਂ ਦੇ ਪ੍ਰਾਈਵੇਟ ਸੰਸਥਾਨ ਵੀ ਖੁੱਲ੍ਹ ਚੁੱਕੇ ਆ। ਸੋ ਇਹਨਾਂ ਚੀਜ਼ਾਂ ਦੇ ਉੱਤੇ ਚਰਚਾ ਕਰ ਰਹੇ ਹਾਂ ਕਿ ਮਾਂ ਬੋਲੀ ਕਿੰਨੀ ਕੁ ਜ਼ਰੂਰੀ ਹੈ, ਸਾਡੀ ਮਾਸੀ ਜਿਹੜੀ ਆ ਹਿੰਦੀ, ਜਿਹਨੂੰ ਅਸੀਂ ਬਹੁਤ ਸਤਿਕਾਰ ਦਿੰਦੇ ਹਾਂ, ਹਿੰਦੀ ਭਾਸ਼ਾ ਅਜਿਹੀ ਹੈ ਜਿਹਨੂੰ ਬਹੁਤ ਸਤਿਕਾਰ ਦਿੱਤਾ ਜਾਂਦਾ ਹੈ, ਸੰਸਕ੍ਰਿਤ ਤੇ ਉਦੋਂ ਬਾਅਦ ਉਤਪੰਨ ਹੋਈ ਹੋਈ, ਉਹਦੇ ਬਾਰੇ ਵੀ ਅਸੀਂ ਗੱਲ ਕਰਦੇ ਹਾਂ। ਤੇ ਅੰਗਰੇਜ਼ੀ ਜਿਹਨੂੰ ਵਿਸ਼ਵ ਭਰ ਦੇ ਵਿੱਚ ਸਤਿਕਾਰ ਦਿੱਤਾ ਜਾਂਦਾ ਆ, ਹਰ ਟ੍ਰਾਂਜੈਕਸ਼ਨ, ਹਰ ਕਨਵਰਸੇਸ਼ਨ ਅੰਗਰੇਜ਼ੀ 'ਚ ਹੁੰਦੀ ਹੈ ਜੇ ਅਸੀਂ ਬਾਹਰ ਆ ਜਾਂਦੇ ਹਾਂ। ਪਰ ਜਰਮਨ, ਫਰਾਂਸ, ਇਹਨਾਂ ਨੇ ਆਪਣੀ ਭਾਸ਼ਾ ਨੂੰ ਬਹੁਤ ਉੱਤੇ ਰੱਖਿਆ ਹੋਇਆ। ਭਾਰਤ ਉਸ ਲੈਵਲ 'ਤੇ ਕਿੱਥੇ ਆ, ਉਸ ਪੱਧਰ 'ਤੇ ਕਿੱਥੇ ਜਾਂਦਾ ਆ, ਉਹਦੇ ਬਾਰੇ ਚਰਚਾ ਕਰਾਂਗੇ। ਤੇ ਸਭ ਤੋਂ ਪਹਿਲਾਂ ਸਰਦਾਰ ਗਰੀਬ ਸਿੰਘ ਜੀ, ਫਿਰ ਮਾਨ ਸਾਹਿਬ ਜੀ।
ਹਾਂਜੀ ਆਹਲੂਵਾਲੀਆ ਸਾਹਿਬ।
ਜੀ।
ਹਾਂ ਜਨਾਬ, ਦੇਖੋ ਜਿਹੜੀ ਇੰਗਲਿਸ਼ ਆ ਨਾ, ਇਹ ਤਾਂ ਤਰੱਕੀ ਤੇ ਟੈਕਨੋਲੋਜੀ ਦੀ ਭਾਸ਼ਾ ਹੈ, ਇਹ ਤੋਂ ਬਿਨਾਂ ਤਾਂ ਸਰ ਹੀ ਨਹੀਂ ਸਕਦਾ। ਦੇਖੋ ਜਿਹੜਾ ਚਾਈਨਾ ਨਾ, ਚਾਈਨਾ ਉਹ ਪਹਿਲਾਂ ਹਿੰਦੀ ਪੰਜਾਬੀ ਹਿੰਦੀ ਪੰਜਾਬੀ ਕਰਦੇ ਸੀ ਤੇ ਉਹਨਾਂ ਨੇ ਤਰੱਕੀ ਨਹੀਂ ਸੀ ਕੀਤੀ।
ਜੀ, ਜੀ
ਉਹਨਾਂ ਨੇ ਜਦੋਂ ਇੰਗਲਿਸ਼ ਲਾਗੂ ਕੀਤੀ, ਜਦੋਂ ਤਰੱਕੀ ਕੀਤੀ। ਐਵੇਂ ਜਾਪਾਨ।
ਜੀ।
ਪਰ ਇਦੋਂ ਵੀ ਆਹਲੂਵਾਲੀਆ ਸਾਹਿਬ, ਇਦੋਂ ਤਾਂ ਸਭ ਤੋਂ ਜ਼ਿਆਦਾ ਜ਼ਰੂਰੀ ਤਾਂ ਹੈ ਵੀ ਬੱਚਿਆਂ ਨੂੰ ਆਪਾਂ ਬਚਾਈਏ ਤਾਂ ਸਹੀ, ਕਿਉਂਕਿ ਜਿਹੜਾ ਨਸ਼ਾ ਨਾ ਅਫਗਾਨਿਸਤਾਨ ਤੋਂ ਸਾਰਾ ਨਸ਼ਾ ਆਪਣੇ ਆਉਂਦਾ, ਅੰਮ੍ਰਿਤਸਰ, ਤਰਨਤਾਰਨ, ਹੁਣ ਫਿਰੋਜ਼ਪੁਰ ਤੇ ਫਾਜ਼ਿਲਕਾ ਵਾਲੇ ਵੀ ਨਾਲ ਲੱਗ ਗਏ। ਉਹ ਆਪਣਾ punjab ਦਾ ਕੋਈ ਲੀਡਰ ਸੈਂਟਰ ਗੌਰਮੈਂਟ 'ਤੇ ਪ੍ਰੈਸ਼ਰ ਨਹੀਂ ਪਾਉਂਦਾ। ਸੈਂਟਰ ਗੌਰਮੈਂਟ ਜੇ ਅਫਗਾਨਿਸਤਾਨ 'ਤੇ ਪ੍ਰੈਸ਼ਰ ਪਾਊਗੀ, ਕਿਉਂਕਿ ਅਫਗਾਨਿਸਤਾਨ 'ਚ ਨਸ਼ੇ ਦੀ ਖੇਤੀ ਅਮਰੀਕਾ ਵਾਲਿਆਂ ਨੇ ਸ਼ੁਰੂ ਕਰਾਈ ਸੀ, ਇਹ ਤਾਲੀਬਾਨ ਨੇ ਨਹੀਂ ਕਰਾਈ, ਇਹ ਅਮਰੀਕਾ ਨੇ ਕਰਾਈ ਸੀ।
ਜੀ
ਜੇ ਸੈਂਟਰ ਗੌਰਮੈਂਟ ਥੋੜ੍ਹਾ ਜਿਹਾ ਪ੍ਰੈਸ਼ਰ ਪਾ ਦੇ ਤਾਂ punjab ਦੇ ਜੇ ਨਿਆਣੇ ਬਚਣਗੇ ਤਾਂ ਹੀ ਆ। ਤੇ ਦੂਜੀ ਗੱਲ ਆਹਲੂਵਾਲੀਆ ਸਾਹਿਬ, ਮੱਝਾਂ ਰੱਖਣ ਨੂੰ ਹਟ ਕੇ ਕਾਰਾਂ ਭਜਾਈ ਫਿਰਦੇ ਆ।
ਜੀ
ਨਕਲੀ ਦੁੱਧ ਨਾਲ ਨਿਆਣਾ, ਨਕਲੀ ਦੁੱਧ ਵਾਲਾ ਨਿਆਣਾ ਕੀ ਕਰੂਗਾ, ਕੀ ਕਰੂਗਾ ਉਹ, ਹੈ ਜੀ?
ਜੀ।
ਹੈਂ। ਤੇ ਹਾਂ, ਤੀਜੀ ਗੱਲ ਆਹਲੂਵਾਲੀਆ ਸਾਹਿਬ, ਜਿਹੜਾ ਪਾਣੀ ਦਾ ਮਸਲਾ, ਇਹ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਅੰਮ੍ਰਿਤਸਰ ਤੱਕ 12-13 ਜ਼ਿਲ੍ਹਿਆਂ 'ਚ ਨਹਿਰਾਂ ਦਾ ਪਾਣੀ ਲੱਗਦਾ ਸੀ।
ਜੀ
ਇਹਨਾਂ ਨੇ ਨਹਿਰਾਂ ਦੇ ਖਾਲੇ ਵਾਹਲੇ, ਹੁਣ ਥੋੜ੍ਹਾ ਜਿਹਾ ਪਾਣੀ ਥੱਲੇ ਬਚਿਆ, ਉਹ ਰੱਖਣਾ ਚਾਹੀਦਾ ਪੀਣ ਨੂੰ ਤੇ ਖੇਤਾਂ ਨੂੰ ਨਹਿਰਾਂ ਦਾ ਪਾਣੀ ਲਾਉਣਾ ਚਾਹੀਦਾ ਹੈ ਜੀ। ਤੇ ਤਾਂ ਵਾ ਜੇ ਨਿਆਣੇ, ਮੰਨ ਲਓ ਜੇ ਨਿਆਣੇ ਬਚਣਗੇ ਤਾਂ ਹੀ ਪੜ੍ਹਨਗੇ ਉਹ ਕੁਛ, ਹੈ ਜੀ?
ਜੀ
ਕੀ ਖਿਆਲ ਆ?
ਜੀ ਜੀ ਬਿਲਕੁਲ ਜੀ।
ਹਾਂ, ਅੱਛਾ, ਇੱਕ ਹੋਰ ਆਹਲੂਵਾਲੀਆ ਸਾਹਿਬ, ਮੇਰੀ ਮਿੰਨਤ ਆ ਬਈ ਦੇਖੋ, ਜਿਹੜਾ ਕਾਟਨ ਬੈਲਟ ਆ ਨਾ ਬਠਿੰਡਾ ਮੁਕਤਸਰ ਸਾਈਡ ਤੇ, ਇੱਥੇ ਨਰਮਾ ਬੜਾ ਵਧੀਆ ਹੁੰਦਾ ਸੀ।
ਜੀ ਜੀ
ਇਹ ਨਰਮਾ ਇਹੋ ਜਿਹੀ ਫਸਲ ਆ, ਵਪਾਰੀ ਘਰੋਂ ਆ ਕੇ ਖਰੀਦਦਾ, ਘਰੋਂ ਆ ਕੇ 15,000 ਨੂੰ ਕੁਆਂਟਲ। ਜੇ ਨਾ Punjab government by air spray ਕਰਾਉਣੀ ਸ਼ੁਰੂ ਕਰ ਦੇਵੇ ਨਾ, ਤੇ ਨਾਲੇ ਤਾਂ ਉਹਦੇ ਨਾਲ ਚਿੱਟੀ ਚਿੱਟੀ ਗੁਲਾਬੀ ਸੁੰਡੀ ਤੇ ਚਿੱਟੀ ਮੱਖੀ ਮਰੂ, ਨਾਲੇ ਮੱਛਰ ਤੇ ਮੱਖੀ ਮਰੂ, ਦੁਨੀਆ ਬਚੂਗੀ।
ਜੀ ਜੀ
ਨਾਲੇ ਨਰਮਾ ਇੰਨਾ ਹੋਊਗਾ ਨਾ ਆਹਲੂਵਾਲੀਆ ਸਾਹਿਬ, ਪੁੱਛੋ ਨਾ।
ਜੀ ਜੀ, ਸਰਦਾਰ ਗਰੀਬ ਸਿੰਘ ਜੀ, ਮੈਨੂੰ ਲੱਗਦਾ ਆਵਾਜ਼ ਕੱਟ ਗਈ ਹੈ ਕਿਸੇ ਕਾਰਨ ਕਰਕੇ। ਮੈਂ ਤੁਹਾਨੂੰ ਖੁਸ਼ੀ ਦੀ ਗੱਲ ਇਹ ਦੱਸ ਦਿੰਦਾ ਕਿ ਅਜੇ 2-3 ਦਿਨ ਪਹਿਲਾਂ ਦੀ ਖਬਰ ਸੀ, ਮੈਂ ਉਹ ਦੁਬਾਰੇ ਕੱਢ ਲਈ ਆ। ਕਾਟਨ ਦੀ ਯਾਨੀ ਕਿ ਕਪਾਹ ਦੀ ਖੇਤੀ ਪੰਜਾਬ ਦੇ ਵਿੱਚ 15% ਵੱਧ ਗਈ ਹੈ ਇਸ ਸਾਲ ਦੇ ਵਿੱਚ, 2025 ਦੇ ਵਿੱਚ, ਜਦੋਂ ਅਸੀਂ ਇਹਨੂੰ ਕੰਪੇਅਰ ਕਰਦੇ ਹਾਂ 2024 ਨਾਲੋਂ। ਸੋ ਤੁਹਾਡੇ ਸਬਜੈਕਟ ਦੀ ਗੱਲ ਹੈ ਜੀ, ਤਾਂ ਤੁਹਾਨੂੰ ਇਹ ਦੱਸ ਰਹੇ ਹਾਂ। ਇਹ ਫਿਗਰ ਕਹਿੰਦੇ 31 ਮਈ ਤੱਕ ਹੋਰ ਜ਼ਿਆਦਾ ਇੰਪਰੂਵ ਹੋ ਜੂਗੀ, ਯਾਨੀ ਕਿ ਕਪਾਹ ਵਿਚਲਾ ਰਕਬਾ ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ ਆ। ਇਹ ਸਾਡੇ ਸਾਰਿਆਂ ਲਈ ਖੁਸ਼ੀ ਦੀ ਗੱਲ ਹੈ। ਇਦਾਂ ਹੀ ਅਸੀਂ ਚਾਹਾਂਗੇ ਕਿ ਸਾਡੇ ਕਿਸਾਨ ਭਰਾ ਹੋਰ ਫਸਲਾਂ ਵੀ ਉਗਾਉਣ ਨਾਲ ਨਾਲ, ਤਾਂ ਜੋ ਆ ਜਿਹੜੀ ਲਾਹਣਤ ਇੱਕ ਸਾਨੂੰ ਪੈਣ ਲੱਗ ਗਈ ਆ ਨਾ ਜੀ, ਮੈਂ ਇਹਨੂੰ ਲਾਹਣਤ ਸ਼ਬਦ ਤਾਂ ਕਹਿ ਰਿਹਾ ਆ ਕਿਉਂਕਿ ਕਈ ਸਾਲਾਂ ਤੋਂ ਇਹ ਝਗੜਾ ਚੱਲ ਰਿਹਾ ਹੈ, ਅਖੇ ਜੀ ਜ਼ਮੀਨ ਹੇਠਲਾ ਪਾਣੀ ਖਤਮ ਹੋ ਰਿਹਾ, ਕਿਸਾਨ ਪਰਵਾਹ ਨਹੀਂ ਕਰਦੇ। ਇਸ ਲਾਹਣਤ ਨੂੰ ਵੀ ਅਸੀਂ ਜਿੱਦਾਂ ਉਹ ਦਾਜ ਵਾਲੀ ਕੱਢੀ ਸੀ ਨਾ ਜੀ ਲਾਹਣਤ ਭਾਰਤ ਚੋਂ ਜਾਂ ਪੰਜਾਬ ਚੋਂ, ਉੱਦਾਂ ਇਹਨੂੰ ਵੀ ਕੱਢ ਕੇ ਸੁੱਟ ਦਈਏ ਇੱਕ ਵਾਰੀ। ਆਪਣੇ ਨਾਂ ਤੇ ਜਿਹੜਾ ਧੱਬਾ ਲੱਗ ਰਿਹਾ ਨਾ ਜੀ ਝੋਨੇ ਵਾਲਾ, ਉਹਨੂੰ ਹੌਲੀ ਹੌਲੀ ਕੱਢਣਾ ਸ਼ੁਰੂ ਕਰੀਏ ਕਿ ਭਾਈ ਕੋਈ ਨਹੀਂ, ਆਹ ਲਓ ਜੀ, ਜਿੱਦਾਂ ਕਪਾਹ ਦੀ ਖੇਤੀ ਵੱਧ ਗਈ, ਇੱਦਾਂ ਸਬਜ਼ੀਆਂ ਦੀ, ਮੂੰਗਫਲੀਆਂ ਦੀ, ਹੋਰ ਚੀਜ਼ਾਂ ਦੀ ਖੇਤੀ ਵਧਾਈਏ। ਮੂੰਗਫਲੀਆਂ ਦੀ ਖੇਤੀ ਮੈਂ ਆਪ ਮੂੰਗਫਲੀਆਂ ਤੋੜ ਕੇ ਉੱਥੇ ਮੈਂ ਦੇਖੀਆਂ, ਉਹ ਹੁਣ ਅੱਜ ਕੱਲ੍ਹ ਨਹੀਂ ਲੱਭਦੀਆਂ। ਇੱਧਰ ਗੜ੍ਹਸ਼ੰਕਰ ਵਾਲੇ ਇਲਾਕੇ 'ਚ, ਗੰਧੋਵਾਲ ਵਾਲੇ ਇਲਾਕੇ 'ਚ ਇੱਥੇ ਹੁੰਦੀਆਂ, ਮੈਂ ਆਪ ਦੇਖੀਆਂ ਨੇ ਆਪਣੀ ਉਮਰ ਦੇ ਵਿੱਚ, ਉਹ ਨਹੀਂ ਦਿਸਦੀਆਂ ਹੁਣ। ਅਤੇ ਜਿਹੜਾ 27 ਮਈ ਦਾ ਡਾਟਾ ਆਇਆ, ਫਾਜ਼ਿਲਕਾ 'ਚ ਕਹਿੰਦੇ 58,169 ਹੈਕਟੇਅਰ, ਬਠਿੰਡਾ 'ਚ 16,200, ਮਾਨਸਾ 'ਚ 27,595, ਮੁਕਤਸਰ 'ਚ 11,300 ਹੈਕਟੇਅਰ ਰਕਬਾ ਕਪਾਹ ਦੀ ਖੇਤੀ 'ਚ ਆ ਗਿਆ, ਯਾਨੀ ਕਿ ਚਿੱਟੇ ਫੁੱਲ ਉੱਥੇ ਖਿੜਨਗੇ। ਅਤੇ ਦੂਜੀ ਗੱਲ ਨਸ਼ਿਆਂ ਨੁਸ਼ਿਆਂ ਦੀ ਗੱਲ ਹੈ ਜੀ, ਉਹ ਟਰੰਪ ਸਾਹਿਬ ਨੇ ਕੈਨੇਡਾ ਵਾਲਿਆਂ ਨੂੰ ਹੋਰਾਂ ਨੂੰ ਤਾਂ ਘੂਰਤਾ ਅਤੇ ਵੀ ਜੀ ਅਸੀਂ ਆਹ ਕਰਾਂਗੇ, ਵਾਹ ਕਰਾਂਗੇ, ਟੈਰਿਫ ਲਾ ਦਾਂਗੇ, ਫੈਂਟਾਨਿਲ ਨਹੀਂ ਆਉਣੀ ਚਾਹੀਦੀ। ਜੇ ਅਫਗਾਨਿਸਤਾਨ 'ਚ ਅਮਰੀਕਾ ਨੇ ਸ਼ੁਰੂ ਕਰਾਈ ਸੀ, ਅੱਜ ਦਬਕਾ ਮਾਰ ਲੈਣ ਜੀ ਉਹ ਉੱਥੇ ਜਾ ਕੇ ਕਿ ਭਾਈ ਇਹਨੂੰ ਬੰਦ ਕਰੋ ਕਿਸੇ ਤਰੀਕੇ, ਖੇਤੀ ਨਹੀਂ ਹੋਣੀ ਚਾਹੀਦੀ। ਹੁਣ ਤਾਂ ਤਾਲਿਬਾਨ ਨੇ ਉੱਥੇ, ਤਾਲਿਬਾਨ ਤਾਂ ਕਹਿਣਾ ਵੀ ਮੰਨ ਲੈਣਗੇ ਜੀ ਉਹਨਾਂ ਦਾ। ਸੋ ਇਹ ਚੀਜ਼ਾਂ ਅੰਤਰਰਾਸ਼ਟਰੀ ਪੱਧਰ ਦੀਆਂ ਨੇ, ਇਹਦੇ ਤੋਂ ਚਰਚਾ ਕਰਦੇ ਰਹਾਂਗੇ, ਪਰ ਜ਼ਰੂਰ ਨਸ਼ੇ ਦੀ ਰੋਕਥਾਮ ਲਈ ਹਰੇਕ ਦੇਸ਼ ਨੂੰ ਚੰਗੇ ਉਪਰਾਲੇ ਕਰਨੇ ਚਾਹੀਦੇ ਨੇ। ਇਸ ਤੋਂ ਬਾਅਦ ਮਾਨ ਸਾਹਿਬ ਨੇ ਸਵਾਗਤ ਹੈ ਜੀ।
ਸਾਹਿਬ, ਉਹ ਵਿਸ਼ਾ ਵੱਖਰਾ ਲੈ ਕੇ ਆ ਜਾਏ, ਉਹ ਵਿੱਚ ਘਸੋੜਿਆ ਨਾ ਕਰੋ ਹਰ ਇੱਕ ਚੀਜ਼ ਨੂੰ। ਪੰਜਾਂ ਪੰਜ ਛੇ ਚੀਜ਼ਾਂ ਵਿੱਚ, ਮੱਝਾਂ, ਗਾਈਆਂ, ਮੱਝਾਂ, ਉਹ ਕੁੱਤੇ, ਬਿੱਲੀਆਂ ਵਿੱਚ ਜੋੜਨੇ ਦਾ ਤਾਂ ਮਤਲਬ ਕੋਈ ਨਹੀਂ।
ਜੀ ਜੀ ਜੀ
ਜਦ ਇੱਕ ਵਿਸ਼ਾ ਤੁਹਾਡਾ ਹੈਗਾ, ਉਹਦੇ ਤੇ ਰੱਖੋ, ਬੰਦਾ ਉਹਦੇ ਤੇ ਤਾਂ ਵਿਚਾਰ ਦੇ ਸਕਦਾ। ਤੁਸੀਂ ਦੇਖੋ, ਮਾਂ ਬੋਲੀ ਦੀ ਗੱਲ ਕੀਤੀ।
ਜੀ ਜੀ ਮਾਨ ਸਾਹਿਬ।
ਪਹਿਲੀ ਤਾਂ ਗੱਲ ਇਹ ਆ, ਮੈਂ ਤੁਹਾਡੇ ਟੈਕਨੀਸ਼ੀਅਨਾਂ ਨੂੰ ਇੱਕ ਨਸੀਹਤ ਦਿੰਦਾ ਕਿ ਇਹਨੂੰ ਠੀਕ ਕਰੋ।
ਜੀ
ਦੇਖੋ, ਜਦੋਂ ਮੈਂ ਤੁਹਾਨੂੰ ਸੁਣਦਾ ਤਾਂ ਫਿਰ ਉਹ ਜਿਹੜੀ ਟੇਪ ਆ ਮੈਨੂੰ ਉਹ ਤੁਹਾਨੂੰ ਸੁਣ ਨਹੀਂ ਦਿੰਦੀ। ਜੇ ਮੈਂ ਕੰਨ ਦੇ ਨਾਲ ਲਾ ਕੇ ਰੱਖਦਾ, ਤੁਸੀਂ ਸਮਝ ਗਏ ਹੋਣੇ ਆ, ਤਾਂ ਫਿਰ ਮੈਨੂੰ ਤੁਸੀਂ ਨਹੀਂ ਸੁਣਦੇ।
ਜੀ
ਜੇ ਕੰਨ ਤੋਂ ਪਰੇ ਕਰਦਾ ਤਾਂ ਜਦੋਂ ਮੇਰੀ ਵਾਰੀ ਆਣੀ ਮੈਨੂੰ ਉਹ ਨਹੀਂ ਸੁਣਨੀ। ਉਹ ਜਿਹੜੀ ਟੇਪ ਉਹਨੂੰ ਬੰਦ ਹੀ ਕਰ ਦਿਓ। ਤਾਂ ਤੁਸੀਂ ਜੇ ਅਸੀਂ ਹੋਲਡ ਤੇ ਰਿਹਾ ਕਰਾਂਗੇ, ਜਦੋਂ ਤੁਹਾਡੀ ਘੰਟੀ ਵੱਜੂ ਸਾਨੂੰ ਉਸੇ ਵੇਲੇ ਪਤਾ ਲੱਗ ਜਾਣਾ ਕਿ ਆਹਲੂਵਾਲੀਆ ਸਾਹਿਬ ਸਾਡੇ ਨਾਲ ਗੱਲ ਕਰਨਾ ਚਾਹੁੰਦੇ ਆ।
ਜੀ
ਉਹ ਵੀ ਉਹ ਕੁੜੀ ਨੂੰ ਮੈਂ ਕੁੜੀ ਦੇ ਖਿਲਾਫ ਨਹੀਂ ਹੈਗਾ ਬਿਲਕੁਲ, ਮੈਂ ਇਹ ਸਿਸਟਮ ਦੇ ਖਿਲਾਫ ਹਾਂ ਜਿਹੜਾ ਨਹੀਂ ਚੱਲ ਰਿਹਾ, ਇਹ ਠੀਕ ਨਹੀਂ ਚੱਲ ਰਿਹਾ, ਤੇ ਇਹਨੂੰ ਜ਼ਰੂਰ ਠੀਕ ਕਰੋ। ਤੇ ਜੇ ਬੰਦਾ ਦੁਨੀਆ ਤੇ ਕੋਈ ਕਿਸੇ ਦੇ ਕਹੇ ਲੱਗ ਜਾਏ ਨਾ, ਮੈਂ ਇਹ ਨਹੀਂ ਵੀ ਮੈਂ ਸੁਪਰੀਮ ਆ, ਪਰ ਜੇ ਇਹ ਨਹੀਂ ਤੁਹਾਨੂੰ ਚੰਗੀ ਲੱਗਦੀ ਤੁਸੀਂ ਠੀਕ ਆ ਨਾ ਕਰਿਓ, ਪਰ ਜ਼ਰੂਰ ਜੇ ਕਿਸੇ ਨੇ ਕੋਈ ਚੰਗੀ ਦਿੱਤੀ ਹੋਵੇ ਸਲਾਹ।
ਜੀ। ਨਹੀਂ, ਇਹ ਸੁਧਾਰਵਾਦੀ ਗੱਲ ਹੈ ਮਾਨ ਸਾਹਿਬ, ਇਹ ਸੁਧਾਰਵਾਦੀ ਗੱਲ ਆ।
ਹਾਂਜੀ ਹਾਂਜੀ,
ਤੁਸੀਂ ਮੈਨੂੰ ਥੋੜਾ ਜਿਹਾ ਦੁਬਾਰੇ ਡਿਟੇਲ ਚ ਦੱਸਿਓ, ਕਿਉਂਕਿ ਟੈਕਨੀਕਲ ਬੰਦੇ ਸਾਡੇ ਸੁਣ ਰਹੇ ਨੇ।
thank you.
ਸਮੱਸਿਆ ਆਂਦੀ ਕੀ ਹੈ ਤੁਹਾਨੂੰ?
ਉਹ
ਆਵਾਜ਼ ਬਾਉਂਸ ਬੈਕ ਹੋ ਕੇ ਵਾਪਸ ਸੁਣਦੀ ਹੈ?
ਨਾ, ਨਹੀਂ ਨਹੀਂ ਨਹੀਂ, ਜਦੋਂ ਹੁਣ ਤੁਸੀਂ ਮੇਰੇ ਨਾਲ ਗੱਲ ਕਰਦੇ ਆ ਤਾਂ ਸਿੱਧੀ ਮੇਰੇ ਨਾਲ ਗੱਲ ਹੋ ਰਹੀ ਆ।
ਜੀ
ਜਦੋਂ ਤੁਸੀਂ ਆਪ ਤੁਸੀਂ ਗੱਲ ਕਰਨੀ ਆ ਜਾਂ ਕਾਲਰ ਨੇ ਹੋਰ ਗੱਲ ਕਰਨੀ ਆ ਤਾਂ ਉਹ ਟੇਪ ਨੇ ਉਧਰ ਚੱਲ ਜਾਣਾ, we are thank you for you, we are call ਤੁਹਾਡੀ ਬਹੁਤ ਇੰਪੋਰਟੈਂਟ ਆ।
ਜੀ
ਹੁਣ ਉਹ ਤੁਸੀਂ ਮੈਨੂੰ ਇਹ ਦੱਸੋ ਵੀ ਜੇ ਤਾਂ ਮੈਂ ਕੰਨ ਨੂੰ ਲਾ ਕੇ ਕੰਨ ਰੱਖਾਂ ਤਾਂ ਮੈਨੂੰ ਉਹ ਟੇਪ ਸੁਣਦੀ ਆ ਸਾਰੀ, ਫਿਰ ਤੁਸੀਂ ਨਹੀਂ ਮੈਨੂੰ ਸੁਣਦੇ, ਕਾਲਰ ਨਹੀਂ ਮੈਨੂੰ ਸੁਣਦਾ। ਜੇ ਮੈਂ ਕੰਨ ਤੋਂ ਪਰੇ ਕਰ ਲਵਾਂ ਤਾਂ ਫਿਰ ਮੈਨੂੰ ਤੁਸੀਂ ਨਹੀਂ ਸੁਣਨਾ, ਜਦੋਂ ਮੈਨੂੰ ਤੁਸੀਂ ਕਾਲ ਕਰ ਦੇਣੀ ਆ ਫਿਰ ਉਹਦੇ 'ਚ ਗੈਪ ਪੈ ਜਾਣੀ ਆ।
ਜੀ
ਇਹ ਥੋੜ੍ਹੀ ਆ, ਇਹਨੂੰ ਜ਼ਰੂਰ ਕਰਿਓ।
ਜੀ। ਮੇਰੇ ਖਿਆਲ ਹੈ ਕੋਈ welcome ਦੀ ਆਵਾਜ਼ ਆਉਂਦੀ ਹੈ ਤੁਹਾਨੂੰ ਕਿਸੇ ਸ਼ਖਸ ਦੀ ਕਿ ਭਾਈ ਤੁਸੀਂ, ਤੁਹਾਡਾ ਸਵਾਗਤ ਹੈ।
ਉਹ ਤਾਂ ਹਾਂ ਹਾਂਜੀ ਹਾਂਜੀ, ਉਹ ਹਾਂ ਹਾਂਜੀ, ਉਹ welcome ਹੀ ਆਈ ਜਾਂਦਾ, ਫਿਰ ਕਾਲਰ ਨਹੀਂ ਸੁਣਦਾ ਨਾ ਤੁਸੀਂ ਸੁਣਦੇ ਆ ਫਿਰ। ਤੇ ਜੇ ਉਹ welcome, ਹਾਂ ਬਹੁਤ
ਮੈਂ ਸਮਝ ਰਿਹਾ ਜੀ ਤੁਹਾਡੀ ਗੱਲ। ਇਹ ਸਮੱਸਿਆ ਹੈ ਜੀ, ਇਹਦਾ ਮੈਂ ਹੱਲ ਕੱਢਣ ਦੀ ਕੋਸ਼ਿਸ਼ ਕਰਦਾ ਹਾਂ ਜੀ, ਕਰਦਾ, ਇਹਨੂੰ ਸਮਾਂ ਲੱਗ ਸਕਦਾ ਹੈ ਪਰ ਕੋਸ਼ਿਸ਼ ਜ਼ਰੂਰ ਕਰਾਂਗੇ ਜੀ।
thank you, ਤੋਂ ਬਹੁਤ ਬਹੁਤ ਧੰਨਵਾਦ। ਚਲੋ ਕੋਈ ਨਾ ਕੋਈ ਨਾ, ਠੀਕ ਹੈ, ਤੁਸੀਂ ਸਮਝ ਤਾਂ ਗਏ ਨਾ, ਕਿਉਂਕਿ ਮੈਨੂੰ ਇਹ ਤਕਲੀਫ ਹੈ ਇਹਦੀ ਬੜੀ।
ਮਾਨ ਸਾਹਿਬ। ਜੀ
ਬਾਕੀ ਦੇਖੋ ਮਾਂ ਬੋਲੀ ਦੀ ਗੱਲ ਆ, ਉਹ ਆਹਲੂਵਾਲੀਆ ਸਾਹਿਬ ਹੈ ਤਾਂ ਸਖਤ ਜਿਹਾ ਵਰਡ, ਪਰ ਜਿਹੜਾ ਗਦਾਰਾਂ ਦੀ ਗੁਲਾਮਾਂ ਦੀ ਬੋਲੀ ਨਹੀਂ ਕੋਈ ਹੁੰਦੀ।
ਜੀ ਜੀ ਪਲੀਜ਼।
ਬਾਬੇ ਨੇ ਲਿਖ ਦਿੱਤਾ ਬਾਣੀ ਦੇ ਵਿੱਚ, ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਮ ਸੁਭਾਗਾ। ਮੇਰਾ ਨਾਮ ਸੁਭਾਗਾ ਰੱਖ ਦਿੱਤਾ ਹੈ, ਉਹਦਾ ਮੈਂ ਮੁੱਲ ਖਰੀਦਿਆ। ਇਸ ਕਰਕੇ ਆਪਣੀ ਬੋਲੀ ਨੂੰ ਜਿਹੜਾ ਆ ਇਹ ਲੋਕ ਜਿਹੜੇ ਤਰਜੀਹ ਨਹੀਂ ਦੇ ਰਹੇ, ਗੁਲਾਮੀ ਚੋਂ ਪਲੇ ਆ, ਬਹੁਤ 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 ਸਾਲ ਗੁਲਾਮੀ ਰਹੀ ਆ। ਬਾਕੀ ਜਿਹੜੀਆਂ ਭਾਸ਼ਾ ਜਿੰਨੀਆਂ ਸਿੱਖ ਲੈਣੀਆਂ, ਮੇਰਾ ਮਤ ਜਿੰਨੀਆਂ ਦਾ ਮਤਲਬ ਨਹੀਂ ਹੁੰਦਾ ਕੋਈ ਵੀ, ਪੰਜ ਚਾਰ ਭਾਸ਼ਾ ਹੈਗੀਆਂ ਦੁਨੀਆ ਦੇ ਵਿੱਚ, ਤੁਸੀਂ ਸਿੱਖ ਲਓ, ਤੁਸੀਂ ਮੁਕੱਦਰ ਦਾ ਸਿਕੰਦਰ ਬਣ ਜਾਓਗੇ। ਜੇ ਤੁਸੀਂ ਕਹੋ ਦੁਨੀਆ ਦੀਆਂ ਸਾਰੀਆਂ ਭਾਸ਼ਾ ਸਿੱਖ ਕੇ ਅਸੀਂ ਬੜੇ ਬਣ ਜਾਣਾ, ਉਹਨਾਂ ਕੀ ਬਣ ਜੂਗੀ ਤੁਹਾਡੀ ਗੱਲ।
ਪੰਜਾਬੀ ਅੰਗਰੇਜ਼ੀ ਇੱਧਰ ਫਰਾਂਸ ਆ, ਚਲੋ ਬਾਕੀ ਇਹ ਆ ਕਿ ਤੱਕਿਆ ਹੀ ਇਹ ਆ ਲੋਕਾਂ ਨੇ ਜਾਣਾ ਹੀ ਬਾਹਰ ਆ।
ਜੀ
ਹੁਣ ਅੱਜ ਮੈਂ ਦੇਖ ਰਿਹਾ ਸੀਗਾ, ਮੈਂ ਇੱਕ ਇੱਥੇ ਮੈਂ ਸਰੀ 'ਚ ਰਹਿੰਦਾ, ਮੈਂ ਇੱਕ ਗੁਰਦੁਆਰੇ ਤੋਂ ਦੇ ਨਾਂ ਨਹੀਂ ਲੈਂਦੇ, ਮੈਨੂੰ ਲੱਗਦਾ ਜੋ ਜਹਾਜ਼ ਅੱਜ ਭਰ ਕੇ ਫੇਰ ਆ ਗਏ ਆ, ਤਾਂ ਮੈਨੂੰ ਪਤਾ ਲੱਗ ਜਾਂਦਾ ਜਦੋਂ ਨਵੇਂ ਬੰਦੇ ਆਉਂਦੇ। ਸੋ ਜਦ ਉੱਥੇ ਰਹਿਣਾ ਹੀ ਨਹੀਂ ਕਿਸੇ ਨੇ ਤੱਕਿਆ ਆ, ਤੇ ਉਹ ਕੀ ਬੋਲੀ ਨੂੰ ਕਰਨਗੇ ਤੇ ਕੀ ਉਹ ਬੋਲੀ ਨੂੰ ਦੇਣਗੇ ਤੇ ਉਹ ਕੀ ਪਾਣੀਆਂ ਦਾ ਸਵਾਰਨਗੇ। ਜਦ ਉਹਨਾਂ ਨੇ ਤੱਕਿਆ ਹੀ ਨਹੀਂ punjab ਨੂੰ ਆਪਣਾ, ਜਦ ਅਸੀਂ ਪੈਟਰੀਓਟ ਹੀ ਨਹੀਂ ਹੈਗੇ, ਅਸੀਂ ਆਪਣੇ ਮੁਲਕ ਨੂੰ, ਆਪਣੇ ਸੂਬੇ ਨੂੰ ਕਹਿ ਲਓ, ਮੁਲਕ ਹੀ ਹੈ ਸਾਰਾ, ਮੁਲਕ ਨੂੰ ਕਹਿ ਲਓ, ਅਸੀਂ ਉਹਦੇ ਵਫਾਦਾਰ ਨਹੀਂ ਹੈਗੇ। ਤੱਕਿਆ ਹੀ ਇਹ ਆ ਵੀ ਇੱਥੇ ਰਹਿਣਾ ਹੀ ਨਹੀਂ, ਤਾਂ ਫਿਰ ਪ੍ਰੋਬਲਮ ਤਾਂ ਆਹਲੂਵਾਲੀਆ ਸਾਹਿਬ ਖੜੀ ਹੋਣੀ ਹੋਣੀ ਆ। ਇਹਦਾ ਹੱਲ ਤਾਂ ਇਹੀ ਆ ਵੀ ਜਿਹੜਾ ਬੰਦਾ ਇੱਦਾਂ ਦੀਆਂ ਗੱਲਾਂ ਕਰਦਾ ਵੀ ਆਹ ਬੋਲੀ ਸਾਰੀਆਂ ਸਿੱਖ ਲਓ, ਉਹਨੂੰ ਗਦਾਰੀ ਦਾ ਥੋੜ੍ਹਾ ਜਿਹਾ ਸਰਟੀਫਿਕੇਟ ਫੜਾ ਦਿਆ ਕਰੀਏ, ਤਾਂ ਸ਼ਾਇਦ ਕੋਈ ਸ਼ਰਮ ਸਾਨੂੰ ਆ ਜਾਊਗੀ, ਤਾਂ ਫਿਰ ਅਸੀਂ ਬੋਲੀ ਦੇ ਤਾਂ ਆਪਣੇ ਮੁਲਕ ਦੇ ਸੁਹਿਰਦ ਹੋ ਜਾਵਾਂਗੇ।
ਜੀ
ਦੇਖੋ ਮੁਲਕ ਦਾ ਕੋਈ ਵੀ ਹੈ, ਹੁਣ ਮੈਂ ਇੱਥੇ ਬਹੁਤ ਚਿਰ ਤੋਂ ਰਹਿੰਦਾ, ਹੁਣ ਮੇਰੀ ਮਾਂ ਬੋਲੀ ਤਾਂ ਪੰਜਾਬੀ ਹੈਗੀ ਆ, ਪਰ ਜਿਹੜੇ ਜੰਮੇ ਆ ਉਹਨਾਂ ਨੂੰ ਚਲੋ ਮਾਂ ਫਿਰ ਵੀ ਉਹਨਾਂ ਦੀ, ਕਿਉਂਕਿ ਸਾਡੀਆਂ ਜਿਹੜੀਆਂ ਬੀਬੀਆਂ ਭੈਣਾਂ ਉਹ ਪੰਜਾਬੀ ਬੋਲਦੀਆਂ, ਮਾਂ ਉਹਨਾਂ ਨੂੰ ਮਾਂ ਬੋਲੀ ਉਹਨਾਂ ਨੂੰ ਫਿਰ ਵੀ ਉਹੀ ਰੱਖਣੀ ਆ। ਕੱਲ੍ਹ ਹੀ ਇਹ ਦੇਖੋ, ਕੱਲ੍ਹ ਹੀ ਆਪਣੇ ਮਨੀ ਜੀ ਨੇ ਇੱਕ ਗੱਲ ਕੀਤੀ ਸੀ ਕਿ ਮੈਂ ਉਹ ਹਿੰਦੀ ਬੋਲਦੇ ਆ, ਔਰ ਉਹਨਾਂ ਨੇ ਸਰੇਆਮ ਇਹ ਅਨਾਉਂਸ ਕੀਤਾ ਆ ਕਿ ਤੁਸੀਂ ਪੰਜਾਬੀ ਬੋਲੋ, ਔਰ ਉਹ ਸਮਝਦੇ ਆ ਸਾਰੀ ਪੰਜਾਬੀ, ਫਿਰ ਵੀ ਸਾਡੇ ਬੰਦੇ ਆ ਕੇ ਉਹਨਾਂ ਨੂੰ ਹਿੰਦੀ ਸਿਖਾਲਣ ਲੱਗ ਪੈਂਦੇ ਆ।
ਜੀ
ਕਿੰਨੀ ਸ਼ਰਮ ਦੀ ਗੱਲ ਆ। ਔਰ ਦੇਖੋ ਉਹਨਾਂ ਨੇ ਕੱਲ੍ਹ ਇਹ ਬਾਤ ਕਹੀ ਕਿ ਮੈਂ ਜਿੰਨੀ ਮਰਜ਼ੀ ਹੋਰ ਕੋਈ ਬੋਲੀ ਸਿੱਖ ਲਵਾਂ, ਪਰ ਮੈਂ ਜਿਹੜੀ ਤੁਹਾਡੀ ਆਪਣੀ ਮਾਂ ਬੋਲੀ ਹੈ ਨਾ, ਮੈਂ ਉਹਦੇ ਬਰਾਬਰ ਕਦੇ ਵੀ ਉਸ ਭਾਸ਼ਾ ਨੂੰ ਨਹੀਂ ਸਮਝ ਸਕੂੰਗਾ, ਨਹੀਂ ਬੋਲ ਸਕੂੰਗਾ। ਉਹ ਮੈਂ ਇੱਕ ਤੁਹਾਨੂੰ ਮਿਸਾਲ ਦੇ ਦਿੰਦਾ, ਕਿਸੇ ਅੰਗਰੇਜ਼ ਨੂੰ ਆਪਣਾ ਜੱਟ ਭਾਈ ਉਹਨੂੰ ਫੂਕ ਮਾਰੀ ਰੋਡ ਤੇ, ਧਰਤੀ ਤੇ ਹਾਲਾਤ ਤਾਂ ਸਾਫ਼ ਕਰਤਾ।
ਜੀ
ਉਹ ਕਹਿੰਦਾ ਉਹ ਕੀ ਹੋਇਆ? ਕਹਿੰਦਾ ਅੰਗਰੇਜ਼ ਕਹਿੰਦਾ ਇਹ ਸਾਫ਼ ਹੋ ਗਿਆ ਹੈ। ਉਹ ਕਹਿੰਦਾ ਨਹੀਂ, ਉਹ ਨਹੀਂ, ਇਹ ਰੜਾ ਪਟਕ ਹੋ ਗਿਆ ਹੈ। ਸੋ ਇੱਦਾਂ ਇਹ ਜਿਹੜੀਆਂ ਬਾਤਾਂ ਹੈਗੀਆਂ ਨਾ, ਇਹਨੂੰ ਸਮਝਣ ਦੀ ਆਪਾਂ ਨੂੰ ਲੋੜ ਹੈ।
ਜੀ
ਤਾਂ ਕਰਕੇ ਆਪਣਾ ਥੋੜ੍ਹਾ ਜਿਹਾ ਕੁਛ ਸੁਧਰ ਜਾਵਾਂਗੇ। ਤੁਹਾਡਾ ਬਹੁਤ ਬੜਾ ਧੰਨਵਾਦ ਆ ਮੈਂ ਕਰਦਾ, ਤੁਸੀਂ ਲਿਆਉਂਦੇ ਰਹਿੰਦੇ ਇਹ ਬੋਲੀ ਦਾ। ਬੋਲੀ ਤਾਂ ਬਹੁਤ, ਬੋਲੀ ਦੇ ਨਾਲ ਹੀ ਅਸੀਂ ਬਹੁਤ ਜੀਂਦੇ ਹਾਂ, ਬੋਲੀ ਨਾਲ ਸਾਡੇ ਸਾਰੇ ਜਿਹੜੇ ਕਾਰੋਬਾਰ ਆ, ਸਾਰੇ ਸਾਂਝਾਂ ਬਣਦੀਆਂ ਆ। Thank you, ਤੁਹਾਡਾ ਧੰਨਵਾਦ, ਮਿਹਰਬਾਨੀ।
ਬਹੁਤ ਧੰਨਵਾਦ ਮਾਨ ਸਾਹਿਬ, ਬਹੁਤ ਧੰਨਵਾਦ ਜੀ। ਤੇ ਬ੍ਰੇਕ ਦਾ ਸਮਾਂ ਹੋ ਗਿਆ ਜੀ, ਬ੍ਰੇਕ ਤੋਂ ਬਾਅਦ ਚਰਚਾ ਜਾਰੀ ਰੱਖਦੇ ਹਾਂ।